ਜੀ ਕਰਮਾਂ ਦੇ ਸੌਦੇ ਨੇ ਐਵੇਂ ਨੀ ਸਾਧੂ ਮਿਲਦੇ, ਕਰਮਾਂ ਦੇ ਸੌਦੇ ਨੇ ਐਵੇਂ ਨੀ ਸਾਧੂ ਮਿਲਦੇ,
ਸਾਧੂ ਮਿਲਦੇ ਕਰਮਾਂ ਦੇ ਸੌਦੇ ਨੇ, ਐਵੇਂ ਨਹੀਂ ਸਾਧੂ ਮਿਲਦੇ, ਐਵੇਂ ਨਾ ਸਾਧੂ ਮਿਲਦੇ। ਸੌਦੇ ਨੇ, ਐਵੇਂ ਨਾ ਸਾਧੂ ਮਿਲਦੇ,
ਐਵੇਂ ਨੀ ਸਾਧੂ ਮਿਲਦੇ, ਐਵੇਂ ਨੀ ਸਾਧੂ ਮਿਲਦੇ,
ਐਵੇਂ ਨਹੀਂ ਸਾਧੂ ਮਿਲਦੇ, ਐਵੇਂ ਨਾ ਸਾਧੂ ਮਿਲਦੇ, ਐਵੇਂ ਨਾ ਸਾਧੂ ਮਿਲਦੇ, ਐਵੇਂ ਨਾ ਸਾਧੂ ਮਿਲਦੇ।
ਜੀ ਕਰਮਾਂ ਦੇ ਸੌਦੇ ਸੰਗਤ ਐਵੇਂ ਨੀ ਸਾਧੂ, ਕਰਮਾਂ ਦੇ ਸੌਦੇ ਨੇ ਜੀ ਐਵੇਂ ਨੀ ਸਾਧੂ ਮਿਲਦੇ,
ਕਰਮਾਂ ਦੇ ਸੌਦੇ ਨੇ, ਐਵੇਂ ਨਾ ਸਾਧੂ ਮਿਲਦੇ। ਕਰਮਾਂ ਦੇ ਸੌਦੇ ਨੇ, ਐਵੇਂ ਨਾ ਸਾਧੂ ਮਿਲਦੇ। ਕਰਮਾਂ ਦੇ ਸੌਦੇ ਨੇ, ਐਵੇਂ ਨਾ ਸਾਧੂ ਮਿਲਦੇ। ਕਰਮਾਂ ਦੇ ਸੌਦੇ ਨੇ, ਐਵੇਂ ਨਾ ਸਾਧੂ ਮਿਲਦੇ।
ਭਾਗ ਹੋਆ ਗੁਰ Sant ਮਲਾਇਆ ਪ੍ਰਭ ਅਬਿਨਾਸੀ,
ਪ੍ਰਭ ਅਬਿਨਾਸੀ ਘਰ ਮੈਂ ਪਾਇਆ,
ਸੇਵ ਕਰੀ ਪਲ ਸਸਾ ਨ ਵਿਛੜਾ ਜਨ ਨਾਨਕ ਦਾਸ ਤੁਮਾਰੇ ਜੀਉ।
ਨਾਨਕ ਦਾਸ ਤੁਮਾਰੇ।
ਧੰਨ ਧੰਨ Sahib ਸ੍ਰੀ ਗੁਰੂ ਗ੍ਰੰਥ ਮਹਾਰਾਜ ਜੀ, ਗਰੀਬਾਂ ਨੂੰ ਨਿਵਾਜਣ ਵਾਲੇ, ਤਿਨਾਂ ਦੀ ਪਵਿੱਤਰ ਨਿੱਘੀ ਮਿੱਠੀ ਸਦਾ ਸੁਖ ਦੇਣ ਵਾਲੀ, ਜਮਾਂ ਦੀ ਮਾਰ ਤੋਂ ਬਚਾਉਣ ਵਾਲੀ ਗੋਦ। ਰੱਬ ਕੀ ਸੁਤ ਕੋ ਤਿਨ ਤਰਾਸ ਕਹਾਂ, ਜੋ ਚਰਨ ਗੁਰੂ ਚਿਤ ਲਾਵਤ ਹੈ। ਉਹ ਗੁਰੂ ਚਰਨਾਂ ਦੇ ਵਿੱਚ ਰੱਬ ਰੱਬ ਜਪਦਿਆਂ ਹੋਇਆਂ ਰੱਬ ਦਾ ਹੀ ਰੂਪ ਹੋ ਚੁੱਕੇ ਮਹਾਂਪੁਰਖ ਸ੍ਰੀ ਮਾਨ Sant ਬਾਬਾ ਕਿਰਪਾ Singh ਮਹਾਰਾਜ ਜੀ, ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦਿਆਂ ਹਰ ਸਾਲ ਦੀ ਤਰ੍ਹਾਂ ਇਹ ਮਹਾਨ ਸਮਾਗਮ ਬੜੇ ਹੀ ਸਤਿਕਾਰਯੋਗ Sant ਬਾਬਾ Ranjit Singh ਜੀ ਸਮੂਹ ਪ੍ਰਬੰਧਕਾਂ ਸੇਵਾਦਾਰਾਂ ਦੇ ਸਹਿਯੋਗ ਦੇ ਨਾਲ, ਸੰਗਤਾਂ ਦੇ ਸਹਿਯੋਗ ਦੇ ਨਾਲ ਉਲੀਕਿਆ ਗਿਆ, ਚੱਲ ਰਿਹਾ ਹੈ। ਗੁਰਬਤ ਦੀ ਸਾਂਝ ਪਾਓ, ਪਿਆਰ ਦੇ ਸਹਿਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਗੁਰਦਾਸ ਜੀ ਕਹਿੰਦੇ ਨੇ, ਸੰਤਾਂ ਮਹਾਂਪੁਰਖਾਂ ਦੀ ਮਹਿਮਾ ਵਡਿਆਈ ਸਰਵਣ ਕਰਿਆ ਸੀ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕਹਿ ਦਿੱਤਾ, ਮਹਿਮਾ ਸੰਤਾਂ ਦੀ ਵੇਦ ਨਾ ਜਾਣਦੇ, ਮਹਿਮਾ ਸੰਤਾਂ ਦੀ ਵੇਦ ਨਾ ਜਾਣਦੇ,
ਮਹਿਮਾ ਸੰਤਾਂ ਦੀ ਵੇਦ ਨਾ ਜਾਣਦੇ, ਮਹਿਮਾ ਸੰਤਾਂ ਦੀ ਵੇਦ ਨਾ ਜਾਣਦੇ, ਮਹਿਮਾ ਸੰਤਾਂ ਦੀ ਵੇਦ ਨਾ ਜਾਣਦੇ।
ਸਾਧ ਕੀ ਮਹਿਮਾ ਵੇਦ ਨ ਜਾਣੈ, ਸਾਧ ਕੀ ਮਹਿਮਾ ਵੇਦ ਨ ਜਾਣੈ,
ਸਾਧ ਕੀ ਮਹਿਮਾ ਵੇਦ ਨਾ ਜਾਣੈ, ਸਾਧ ਕੀ ਮਹਿਮਾ ਵੇਦ ਨਾ ਜਾਣੈ, ਸਾਧ ਕੀ ਮਹਿਮਾ ਵੇਦ ਨਾ ਜਾਣੈ।
ਮਹਿਮਾ ਸੰਤਾਂ ਦੀ ਵੇਦ ਨਾ ਜਾਣਦੇ, ਮਹਿਮਾ ਸੰਤਾਂ ਦੀ ਵੇਦ ਨਾ ਜਾਣਦੇ,
ਮਹਿਮਾ ਸੰਤਾਂ ਦੀ ਵੇਦ ਨਾ ਜਾਣਦੇ, ਮਹਿਮਾ ਸੰਤਾਂ ਦੀ ਵੇਦ ਨਾ ਜਾਣਦੇ, ਮਹਿਮਾ ਸੰਤਾਂ ਦੀ ਵੇਦ ਨਾ ਜਾਣਦੇ।
ਵੇਦ ਨਹੀਂ ਜਾਣਦੇ। ਮਹਾਰਾਜ ਕਹਿੰਦੇ ਸਾਧ ਕੀ ਮਹਿਮਾ ਵੇਦ ਨਾ, ਕਿਉਂਕਿ ਇਹਨਾਂ ਦਾ ਕੀ ਪਤਾ, ਇਹਨਾਂ ਤਾਂ ਯੁੱਗਾਂ ਨੂੰ ਹੀ ਪਲਟਾ ਦੇ ਦੇਣਾ। ਸਾਧ ਸੰਗਤ, ਸਤਯੁੱਗ ਬਾਅਦ ਵਿੱਚ ਦੁਆਪਰ ਆਉਣਾ ਸੀ, ਪਰ ਬੇਨਤੀਆਂ ਕੀਤੀਆਂ ਅਹਿਲਿਆ ਨੇ, ਵਾਰ-ਵਾਰ ਬੇਨਤੀਆਂ ਕੀਤੀਆਂ। ਕਹਿੰਦੇ ਬਚਨ ਜਿਹੜਾ ਹੋ ਗਿਆ ਉਹ ਤਾਂ ਨਹੀਂ ਵਾਪਸ ਮੁੜਨਾ। ਹਾਥੀ ਦੇ ਨਿਕਲੇ ਹੋਏ ਦੰਦ ਔਰ ਸੰਤਾਂ ਦੇ ਨਿਕਲੇ ਹੋਏ ਬਚਨ ਮੁਖ ਚੋਂ ਪਾਣੀ ਦਰਿਆਵਾਂ ਦੇ ਇੱਕ ਵਾਰੀ ਵਹਿ ਗਏ ਨੇ, ਨਹੀਂ ਮੁੜਦੇ। ਪੱਤਨਾਂ ਤੇ ਦਾਨੇ ਕਹਿ ਗਏ ਨੇ, ਪਾਣੀ ਨਹੀਂ ਮੁੜਿਆ ਕਰਦੇ। ਇਹ ਬਚਨ ਤਾਂ ਹੋ ਕੇ ਰਹੂਗਾ, ਪਰ ਤੂੰ ਪਛਤਾਵਾ ਕਰਿਆ, ਵਾਰ-ਵਾਰ ਬੇਨਤੀਆਂ ਕਰੀਆਂ ਨੇ। ਦੁਆਪਰ ਦੀ ਜਗ੍ਹਾ ਤ੍ਰੇਤਾ ਯੁੱਗ ਪਹਿਲਾਂ ਆ ਜਾਊਗਾ, ਪਹਿਲਾਂ ਵਾਰੀ ਆ ਜਾਊਗੀ। ਸੋ ਜੋ ਮਹਾਰਾਜ ਕਹਿੰਦੇ ਜੋ ਇਹ ਕਰੇ ਸੋਈ ਪ੍ਰਭ ਮਾਨੈ, ਜੋ ਉਹ ਕਰ ਦੇਣ ਵਾਹਿਗੁਰੂ ਪਰਮੇਸ਼ਰ ਨੂੰ ਮੰਨਣਾ ਪੈਂਦਾ ਹੈ। ਕਿਉਂ ਮੰਨਦੇ ਆ? ਉਹ ਰਾਮ ਨਾਮ ਰੰਗ ਰਾਤੇ ਨਾ, ਵਡਿਆਈ ਨਾਮ ਦੀ ਹੀ ਹੈ। ਸਾਸ ਗੁਰੂ ਨਾਨਕ ਦੇਵ ਜੀ ਨੇ ਧਰਮਚੰਦ ਰਾਜੇ ਨੂੰ ਕਿਹਾ ਸੀ, ਧਰਮਚੰਦ ਰਾਜਾ ਜੇ ਲਾਹਾ ਲੈਣਾ ਤਾਂ ਕੂਕਰ ਬਿਰਤੀ ਕਬੇ ਨਾ ਕਰਨੀ, ਸ਼ੇਰ ਬਿਰਤ ਸੁਰਿਦ ਮੈਂ ਧਰਨੀ। ਕਹਿੰਦਾ ਮਹਾਰਾਜ ਜੀ ਸਮਝਿਆ ਨਹੀਂ ਕੂਕਰ ਬਿਰਤੀ ਕੀ ਹੈ, ਸ਼ੇਰ ਬਿਰਤੀ ਕੀ ਹੈ। ਮਹਾਰਾਜ ਜੀ ਕਹਿੰਦੇ ਕੂਕਰ ਬਿਰਤੀ ਹੈ, ਕੂਕਰ ਦੇ ਕੁੱਤੇ ਦੇ ਕੋਈ ਡਾਂਗ ਮਾਰਦਾ ਉਹ ਡਾਂਗ ਨੂੰ ਫੜਦਾ ਹੈ, ਪਰ ਸ਼ੇਰ ਦੇ ਕੋਈ ਡਾਂਗ ਮਾਰਦਾ ਜਾਂ ਗੋਲੀ ਮਾਰਦਾ, ਹਥਿਆਰ ਦਾ ਵਾਰ ਕਰਦਾ, ਉਹ ਮਾਰਨ ਵਾਲੇ ਨੂੰ ਫੜਦਾ ਹੈ।
ਇਸ ਕਰਕੇ ਵਡਿਆਈ ਨਾਮ ਦੀ ਹੈ, ਨਾਮ ਦੇ ਨਾਲ ਜੁੜਨਾ। ਸਭ ਵਡਿਆਈ ਹਰ ਨਾਮ ਵਿੱਚ ਜੇ ਗੁਰਮੁਖ ਧਿਆਈ ਹੈ। ਸੋ ਮਹਾਂਪੁਰਖਾਂ ਨਾਮ ਜਪਿਆ, ਨਾਮ ਜਪਣ ਕਰਕੇ ਜੋ ਇਹ ਕਰੇ ਸੋਈ ਪ੍ਰਭ ਮਾਨੈ, ਉਹ RAM ਨਾਮ ਰੰਗ ਰਾਤੇ। ਤਿਨ ਕੀ ਸੋਭਾ ਸਭਨੀ ਥਾਈ। ਆ ਜਗ੍ਹਾ ਤੇ ਵੀ, ਇਸ ਲੋਕ ਵਿੱਚ ਵੀ, ਪਰਲੋਕ ਦੇ ਵਿੱਚ ਵੀ ਉਹਨਾਂ ਦੀ ਸੋਭਾ ਵਡਿਆਈ ਸਾਧ ਸੰਗਤ ਹੁੰਦੀ ਹੈ, ਹੁੰਦੀ ਰਹੇਗੀ ਆਉਣ ਵਾਲੇ ਸਮੇਂ ਦੇ ਵਿੱਚ। ਤਿਨ ਕੀ ਸੋਭਾ ਸਭਨੀ ਥਾਈ, ਤਿਨ ਕੀ ਸੋਭਾ ਸਭਨੀ ਥਾਈ,
ਤਿਨ ਕੀ ਸੋਭਾ ਸਭਨੀ ਥਾਈ, ਤਿਨ ਕੀ ਸੋਭਾ ਸਭਨੀ ਥਾਈ, ਤਿਨ ਕੀ ਸੋਭਾ ਸਭਨੀ ਥਾਈ।
ਓਏ RAM ਨਾਮ ਰੰਗ ਰਾਤੇ, ਤਿਨ ਕੀ ਸੋਭਾ, ਤਿਨ ਕੀ ਸੋਭਾ ਸਭਨੀ ਥਾਈ।
ਰਾਮ ਨਾਮ ਰੰਗ ਰਾਤੇ, ਤਿਨ ਕੀ ਸੋਭਾ ਸਭਨੀ ਥਾਈ, ਤਿਨ ਕੀ ਸੋਭਾ। ਰਾਮ ਨਾਮ ਰੰਗ ਰਾਤੇ, ਤਿਨ ਕੀ ਸੋਭਾ ਸਭਨੀ ਥਾਈ, ਤਿਨ ਕੀ ਸੋਭਾ ਸਭਨੀ ਥਾਈ।
ਸੋ ਆਓ ਵਡਿਆਈ ਨਾਮ ਦੀ ਹੈ ਸ਼ੇਰ ਬਿਰਤੀ, ਵੀ ਜਿੱਥੋਂ ਉਹਨਾਂ ਨੂੰ ਇਹ ਵਡਿਆਈ ਪ੍ਰਾਪਤ ਹੋਈ, ਕਿੱਥੋਂ ਤੁਰ ਕਰਕੇ ਕਿਹੜੀ ਪਦਵੀ ਤੇ ਪਹੁੰਚ ਕੇ ਕਿਹੜੀ ਪਦਵੀ ਪ੍ਰਾਪਤ ਹੋਈ। ਭਾਈ ਗੁਰਦਾਸ ਜੀ ਕਹਿੰਦੇ ਨੇ, ਝਰਨਾ ਝਰਦਾ ਨਿਜਰੋਂ ਗੁਰਮੁਖ ਬਾਣੀ ਅਘੜ ਕਢਾਈ, RAM ਕਬੀਰੈ ਭੇਦ ਨਾ ਪਾਈ। ਸੰਤਾਂ ਦੀ ਸੰਗਤ ਕਰਕੇ ਕਬੀਰ ਜੀ ਦੇ ਵਿੱਚ, ਜਿਹਨੂੰ ਲੋਕ ਕਹਿੰਦੇ ਸੀ ਕਬੀਰ ਮੇਰੀ ਜਾਤ ਕੋ ਸਭ ਕੋ ਹੱਸਣੇ ਹਾਲ, ਸਾਰੇ ਮਖੌਲ ਕਰਦੇ ਸੀ, ਟਿੱਚਰਾਂ ਕਰਦੇ ਸੀ, ਪਰ ਬਲਿਹਾਰੀ ਇਸ ਜਾਤ ਕੋ ਜੇ ਜਪਿਓ ਸਿਰਜਣਹਾਰ। ਜਪਦਿਆਂ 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 ਆ ਪੜਿਓ ਜਰਾ ਗੱਜ ਕੇ, ਰੱਬ ਤਾਂ ਬਣ ਗਿਆ ਜੀ ਕਬੀਰ ਜੁਲਾਹਾ, ਸੰਗਤ ਕਰਕੇ ਸਾਧੂਆਂ ਦੀ। ਰੱਬ ਤਾਂ ਬਣ ਗਿਆ ਜੀ ਕਬੀਰ ਜੁਲਾਹਾ, ਸੰਗਤ ਕਰਕੇ ਸਾਧੂਆਂ ਦੀ।
ਰੱਬ ਬਣ ਗਿਆ ਕਬੀਰ ਜੁਲਾਹਾ, ਸੰਗਤ ਕਰਕੇ ਸਾਧੂਆਂ ਦੀ। ਰੱਬ ਬਣ ਗਿਆ ਕਬੀਰ ਜੁਲਾਹਾ, ਸੰਗਤ ਕਰਕੇ ਸਾਧੂਆਂ ਦੀ। ਰੱਬ ਬਣ ਗਿਆ ਕਬੀਰ ਜੁਲਾਹਾ, ਸੰਗਤ ਕਰਕੇ ਸਾਧੂਆਂ ਦੀ।
ਸਾਧ ਸੰਗਤ ਜੀ ਲਾਹਾ ਲਿਆ ਕਰੋ, ਬੜਾ ਅਮੋਲਕ ਸਮਾਂ ਪ੍ਰਾਪਤ ਹੋਇਆ ਹੈ। ਬਾਕੀ ਦੀਆਂ ਜੂਨੀਆਂ ਤੇ ਚਾਹੁੰਦੀਆਂ ਨੇ, ਤਰਸਦੀਆਂ ਨੇ, ਦੇਵਤਾ ਲੋਕ ਵੀ ਕਹਿੰਦੇ ਨੇ ਵੀ ਆਹ ਮਿਲ ਜਾਵੇ ਜਿਹੜੀ ਆਪਾਂ ਨੂੰ ਮਿਲੀ ਹੈ। ਔਰ ਸਮਾਂ ਤਾਂ ਤੇਜ਼ ਰਫ਼ਤਾਰ ਨਾਲ ਤੁਰਿਆ ਜਾ ਰਿਹਾ। ਮਾਰ ਭਗਤ ਕਬੀਰ ਜੀ ਕਹਿੰਦੇ ਨੇ, ਥਾਕੇ ਨੈਣ ਸਰਵਨ ਸੁਨ ਥਾਕੇ, ਅੱਜ ਫਰੀਦਾ ਕੂਜੜਾ ਸੈ ਕੋਹਾਂ ਥੀ ਓਮ, ਆ ਨੇੜੇ ਪਿਆ ਹੋਇਆ 100 ਕੋਹਾਂ ਤੇ ਲੱਗਦਾ ਹੈ। ਲਾਹਾ ਲੈ ਲੋ, ਜਬ ਲਗ ਜਰਾ ਰੋਗ ਨਹੀਂ ਆਇਆ ਬੁਢੇਪਾ, ਜਬ ਲਗ ਕਾਲ ਗਰਸੀ ਨਹੀਂ ਕਾਇਆ, ਜਬ ਲਗ ਬਿਕਲ ਭਈ ਨਹੀਂ ਬਾਣੀ, ਅਸਤ ਵਿਅਸਤ ਬਾਣੀ ਨਹੀਂ ਹੋਗੀ, ਬੋਲਦਾ ਹੋ ਰਿਹਾ ਨਿਕਲਦਾ ਹੋ ਰਿਹਾ। ਭਜ ਲੈ ਰੇ ਮਨ ਸਾਰੰਗ ਪਾਣੀ, ਅਬ ਨਾ ਭਜਸ ਭਜਸ ਕਬ ਭਾਈ, ਜਦ ਚਾਰ ਪਾਵ ਦੋਇ Singh ਗੁੰਗ ਮੁਖ। ਇਸ਼ਾਰਾ ਹੀ ਬਹੁਤ ਹੈ। ਥਾਕੇ ਨੈਣ ਸਰਵਨ ਸੁਣ ਥਾਕੇ, ਥਾਕੀ ਸੁੰਦਰ ਕਾਇਆ, ਬੜਾ ਸੋਹਣਾ ਸਰੀਰ ਉਹ ਵੀ ਥੱਕ ਗਿਆ। ਜਰਾ ਹਾਕ ਦੀ ਸ਼੍ਰੀਮਾਨ Sant ਬਾਬਾ ਕਰਮ Singh ਜੀ ਕਹਿੰਦੇ ਸੀ, ਲਾਹਾ ਲੈ ਲਓ ਪਿਆਰਿਓ, ਇੱਧਰ ਨੂੰ ਛਾਲਾਂ ਮਾਰਨੀਆਂ ਉੱਧਰ ਨੂੰ ਮਾਰਨੀਆਂ, ਬੁਢੇਪੇ ਵੇਲੇ ਨਹੀਂ ਜਪਿਆ ਜਾਣਾ। ਭਾਵੇਂ ਭਾਈ ਗੁਰਦਾਸ ਜੀ ਨੇ ਕਿਹਾ ਜੈਸੇ ਘਰ ਲਾਗੈ ਆਗ ਜੋ ਬਚੈ ਸੋ ਭਲੋ। ਇੱਕ ਜਗ੍ਹਾ ਤਾਂ ਉਹਨਾਂ ਨੇ ਕਿਹਾ ਨਾ, ਜੈਸੇ ਘਰ ਲਾਗੈ ਆਗ ਜਾਗ ਕੂਆ ਖੋਦਿਓ ਚਾਹੇ ਕਾਰਜ ਨਾ ਸਿੱਧ ਹੋਏ ਰੋਏ ਪਛੋਤਾਈਐ, ਰੋਣਾ ਹੀ ਪਊਗਾ ਬੁਢੇਪੇ ਵਿੱਚ ਕਹੇ ਨਹੀਂ। ਪਰ ਜਿਹੜੇ ਬੁਢੇਪੇ ਵਾਲੇ ਨੇ ਲੰਘ ਗਈ ਉਮਰ, ਲੰਘ ਗਈ, ਗਈ ਬਹੋੜ, ਮਹਾਰਾਜ ਜੀ ਚਲੀ ਗਈ, ਮੋੜੋ ਇਸ ਨੂੰ। ਬੀਬੀਆਂ ਖੂਹ ਚੋਂ ਪਾਣੀ ਭਰਦੀਆਂ ਸੀ, ਖੂਹੀ ਚੋਂ ਵਗਾ ਕੇ ਡੋਲ ਮਾਰਦੀਆਂ। ਅਣਜਾਣ ਬੀਬੀ ਉਹ ਹੱਥ ਚੋਂ ਲੱਜ ਸੁੱਟ ਗਈ, ਡੋਲ ਵੀ ਗਿਆ ਲੱਜ ਵੀ ਗਈ। ਪਰ ਜਾਣਕਾਰ ਹੱਥ ਨੂੰ ਬਲੇਟਾ ਮਾਰ ਲੈਂਦੀਆਂ ਸੀ, ਨਾਲੇ ਡੋਲ ਵੀ ਖਿੱਚ ਲਿਆ, ਲੱਜ ਵੀ ਬਾਹਰ ਆ ਗਈ, ਪਾਣੀ ਵੀ ਆ ਗਿਆ। ਇਸ ਕਰਕੇ ਭਾਈ ਗੁਰਦਾਸ ਜੀ ਕਹਿੰਦੇ ਬੀਤ ਗਈ ਸੋ ਬੀਤ ਗਈ, ਲੰਘ ਗਈ ਲੰਘ ਗਈ, ਹੁਣ ਇਹਨੂੰ ਜਿਹੜੀ ਬਾਕੀ ਦੀ ਰਹਿੰਦੀ ਹੈ ਸੰਭਾਲ ਲੈ। ਜੈਸੇ ਘਰ ਲਾਗੈ ਆਗ ਜੋ ਬਚੈ ਸੋ ਭਲੋ, ਜੋ ਕੁਝ ਬਚਦਾ ਹੈ। ਜਰ ਬੂਝੈ ਪਾਛੈ ਕਸ ਬਸੂ ਨਾ ਬਸਾਤ ਹੈ। ਥਾਕੇ ਨੈਣ ਸਰਵਨ ਸੁਨ ਥਾਕੇ, ਥਾਕੀ ਸੁੰਦਰ ਕਾਇਆ। ਜਰਾ ਹਾਕ ਦੀ, ਜਰਾ ਕਹੀ ਵੱਡੇ ਬੁਢੇਪੇ ਨੇ ਹਾਕ ਦੇਤੀ, ਜਵਾਨੀ ਏ ਚੱਲ ਪਾਸੇ ਹੋ ਜਾ, ਮੇਰੀ ਵਾਰੀ ਆ ਗਈ ਹੈ ਹੁਣ। ਐ ਮੌਲਾ ਤੇਰੀ ਦੁਨੀਆ ਫਾਨੀ ਦੇਖੀ, ਜਹਾਂ ਕੀ ਹਰ ਇੱਕ ਚੀਜ਼ ਆਨੀ ਔਰ ਜਾਨੀ ਦੇਖੀ। ਜੋ ਆਕੇ ਨਾ ਜਾਏ ਉਹ ਬੁਢੇਪਾ ਦੇਖਾ, ਜੋ ਜਾ ਕੇ ਨਾ ਆਏ ਉਹ ਜਵਾਨੀ ਦੇਖੀ। ਚਲੀ ਗਈ ਜਵਾਨੀ, ਆਈ ਜਵਾਨੀ, ਗਈ ਜਵਾਨੀ, ਲੰਘ ਗਈ। ਜਰਾ ਹਾਕ ਦੀ, ਬੁਢੇਪੇ ਨੇ ਹਾਕ ਦੇ ਦਿੱਤੀ, ਆਵਾਜ਼ ਮਾਰ ਦਿੱਤੀ, ਮੇਰੀ ਵਾਰੀ ਹੈ ਸਾਈਡ ਤੇ ਨੂੰ ਹੋ। ਸਭ ਮਤ ਥਾਕੀ ਸਤਰਾਂ ਕਾ ਮਤ ਹੀਣ। ਜਰਾ ਹਾਕ ਦੀ ਸਭ ਮਤ ਥਾਕੀ, ਏਕ ਨਾ ਸੁੰਦਰ ਥਾਕਤ ਮਾਇਆ, ਮਾਇਆ ਨਹੀਂ ਥੱਕੀ, ਮਾਇਆ ਦਿਨੋਂ ਦਿਨ ਵੱਧਦੀ ਜਾਂਦੀ। ਸੋ ਇਸ ਕਰਕੇ ਆਓ ਸਾਧ ਸੰਗਤ ਸੰਤਾਂ ਮਹਾਂਪੁਰਖਾਂ ਕੋਲੋਂ ਫਿਰ ਜਨਮ ਸਫਲਾ ਕਰਨ ਵਾਸਤੇ ਭਾਈ ਗੁਰਦਾਸ ਜੀ ਕਹਿੰਦੇ ਨੇ, ਰਾਮ ਕਬੀਰੈ ਭੇਦ ਨਾ ਪਾਈ। ਸੰਤਾਂ ਦੀ ਸੰਗਤ ਕਰਕੇ ਇੱਕ ਦਿਨ ਆਹ ਧਾਰਨਾ ਪੜ੍ਹੋ, ਉਸ ਤੋਂ ਬਾਅਦ ਆਉਣ ਵਾਲਾ ਸਮਾਂ ਪਿਆਰ ਦੇ ਨਾਲ ਇਹ ਚਲੋ ਮੇਰਾ ਬੁਢੇਪਾ ਜਿਹਾ ਆ ਗਿਆ, ਬੋਲਿਆ ਜਾਂਦਾ, ਮੈਂ ਹੱਥ ਜੋੜ ਕੇ ਮਾਫੀ। Sant ਬਾਬਾ ਕਰਮ Singh ਜੀ ਨੇ ਕਿਹਾ ਸੀ, ਕਹਿੰਦੇ ਸੇਵਾਦਾਰ ਦੇ ਹੱਥ ਜੋੜੇ ਰਹਿਣਾ ਇਸ ਤਰ੍ਹਾਂ, ਪਤਾ ਨਹੀਂ ਕੀ ਬੋਲਿਆ ਜਾਂਦਾ। ਜਿਹੜਾ ਅਸੀਂ ਕਈ ਵਾਰੀ ਇਹ ਗੱਲ ਕਹਿ ਦਿੰਦੇ ਹਾਂ ਵੀ ਟਾਈਮ ਥੋੜ੍ਹਾ, ਨਹੀਂ ਇਹ ਨਹੀਂ ਕਹਿਣਾ ਚਾਹੀਦਾ, ਸਾਨੂੰ ਤਾਂ ਬੈਠਣ ਨਹੀਂ ਸੀ ਕੋਈ ਦਿੰਦਾ।
ਬੈਠਣ ਨਹੀਂ ਸੀ ਕੋਈ ਦਿੰਦਾ, ਸਾਈਕਲ ਤੇ ਨਹੀਂ ਸੀ ਕੋਈ ਬਿਠਾਉਂਦਾ, ਐਡੀਆਂ ਵੱਡੀਆਂ ਸਟੇਜਾਂ ਤੇ ਬੈਠ ਜਾਣਾ, ਮਾਣ ਮਿਲਣਾ, ਇਹ ਕਿਹਦੀ ਕਿਰਪਾ ਹੈ ਸਾਧ ਸੰਗਤ? ਸਾਰੀ ਮਹਾਂਪੁਰਖਾਂ ਦੀ ਕਿਰਪਾ। ਇਸ ਕਰਕੇ ਆਹ ਧਾਰਨਾ ਪੜ੍ਹੋ ਜਰਾ, ਸੰਤਾਂ ਦੀ ਸੰਗਤ ਕਰਨ ਦਾ ਕੀ ਫਾਇਦਾ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ, ਸਾਧ ਸੰਗ ਪਦਵੀ ਭਗਤ ਔ ਵਿਵੇਕੀ ਜਨ। ਸਕੂਲ ਤੋਂ ਕਾਲਜ ਵਿੱਚੋਂ ਡਿਗਰੀਆਂ ਮਿਲਣਗੀਆਂ, principal, master, doctor, engineer, barrister ਪਦਵੀਆਂ ਮਿਲਣਗੀਆਂ, ਪਰ ਗੁਰੂ ਬਾਬੇ ਦੇ ਸਕੂਲ ਚੋਂ ਇੱਥੋਂ ਪਦਵੀ ਪ੍ਰਾਪਤ ਹੋਣੀ ਹੈ। ਸਾਧ ਸੰਗ ਪਦਵੀ ਭਗਤ, ਭਗਤ ਦੀ ਪਦਵੀ, ਵਿਵੇਕੀ ਜਨ, ਗਿਆਨਵਾਨ, ਜੀਵਨ ਮੁਕਤ। ਮਰਨ ਤੋਂ ਬਾਅਦ ਕਿਹੜਾ ਦੱਸਿਆ ਆ ਕੇ ਵੀ ਮੁਕਤ ਹੋ ਗਿਆ, ਜੀਵਨ ਮੁਕਤ। ਸਾਧੂ, ਸਾਧੂ ਦੀ ਪਦਵੀ ਪ੍ਰਾਪਤ ਹੋਣੀ ਹੈ, ਬ੍ਰਹਮ ਗਿਆਨੀ ਹੈ। ਤੇ ਇਸ ਤੋਂ ਅੱਗੇ ਹੋਰ ਵੀ ਕੋਈ ਪਦਵੀ ਮਿਲਦੀ ਹੈ? ਕਹਿੰਦੇ ਹਾਂ ਜੀ, ਭਾਗ ਹੋਆ, ਐਵੇਂ ਸਾਧੂ ਥੋੜ੍ਹਾ ਮਿਲੂਗਾ। ਭਾਗ ਬਣ ਗਿਆ, ਪੂਰਬਲਾ ਕਰਮ ਜਾਗਿਆ, ਪੂਰਬ ਕਰਮ ਅੰਕਰ ਜਬ ਪ੍ਰਗਟੇ। ਭਾਗ ਹੋਆ ਗੁਰ Sant ਮਿਲਾਇਆ, ਫਿਰ ਜਿਹਨੂੰ ਬਾਹਰ ਲੱਭਦੇ ਸੀ, ਪ੍ਰਭ ਅਬਿਨਾਸੀ ਘਰ ਮੈਂ ਪਾਇਆ। ਰੱਬ ਤਾਂ ਬਣ ਗਿਆ ਜੀ ਕਬੀਰ ਜੁਲਾਹਾ, ਸੰਗਤ ਕਰਕੇ ਸਾਧੂਆਂ ਦੀ। ਰੱਬ ਬਣ ਗਿਆ ਜੀ ਕਬੀਰ ਜੁਲਾਹਾ, ਸੰਗਤ ਕਰਕੇ ਸਾਧੂਆਂ ਦੀ।
ਰੱਬ ਬਣ ਗਿਆ ਕਬੀਰ ਜੁਲਾਹਾ, ਸੰਗਤ ਕਰਕੇ ਸਾਧੂਆਂ ਦੀ।
ਜੀ ਰੱਬ ਤਾਂ ਬਣ ਗਿਆ।
ਰੱਬ ਬਣ ਗਿਆ ਕਬੀਰ ਜੁਲਾਹਾ, ਸੰਗਤ ਕਰਕੇ ਸਾਧੂਆਂ ਦੀ। ਰੱਬ ਬਣ ਗਿਆ ਕਬੀਰ ਜੁਲਾਹਾ, ਸੰਗਤ ਕਰਕੇ ਸਾਧੂਆਂ ਦੀ।
ਸੰਤਨ ਸੰਗ ਕਬੀਰਾ ਵਿਗੜਿਓ, ਸਵਾਲ ਕੁਆਚਨ ਕੀਤਾ, ਕਹਿੰਦੇ ਵਿਗੜ ਗਿਆ। ਨਹੀਂ ਨਹੀਂ, ਸੋ ਕਬੀਰ ਰਾਮੈ ਹੋਏ ਨਿਵਰਿਓ, ਇਹ ਤਾਸੀਰ ਹੈ। ਸੋ ਆਓ ਭਾਗਾਂ ਨਾਲ ਮਹਾਂਪੁਰਖਾਂ ਦੀ ਸੰਗਤ ਪ੍ਰਾਪਤ ਹੁੰਦੀ ਹੈ। ਲਾਹਾ ਲਈਏ ਮਨੁੱਖਾ ਜਨਮ ਦਾ। ਚੱਲਦੇ ਚੱਲਦੇ ਤਰਾਹੇ ਪਤ ਪਵੜੀਆ, ਤੈਂਜੀ ਚੜੀਆਂ ਹੋਈ ਅਕੀਸ ਇੱਕ ਈਸ਼ਵਰ ਦਾ ਹੀ ਰੂਪ ਹੋ ਜਾਣਾ। ਕਰਦੇ ਜਾਈਏ, ਅੱਜ ਨਹੀਂ ਕੱਲ੍ਹ, ਕੱਲ੍ਹ ਨੂੰ ਨਹੀਂ ਪਰਸੋਂ। Sant ਮਹਾਰਾਜ ਬਾਬਾ ਕਰਮ Singh ਮਹਾਰਾਜ ਜੀ ਕਹਿੰਦੇ ਸੀ ਅਗਲਾ ਜਨਮ ਮਿਲ ਜੂਗਾ। ਮਾਇਆ ਕੋਈ ਲੈ ਕੇ ਨਹੀਂ ਗਿਆ ਨਾਲ, ਕੋਠੀਆਂ ਜਾਇਦਾਦ ਧੀਆਂ ਪੁੱਤਰ ਇੱਥੇ ਰਹਿ ਗਏ, ਪਰ ਆਹ ਕਮਾਈ ਕੀਤੀ ਨਾਲ ਜਾਣੀ ਹੈ, ਇੱਥੋਂ ਪੜ੍ਹਾਈ ਸ਼ੁਰੂ ਹੋ ਜਾਣੀ ਹੈ। ਕਹਿੰਦੇ ਨਹੀਂ ਵੀ ਫਲਾਣੇ ਨੇ ਕਮਾਈ ਕੋਈ ਨਹੀਂ ਕੀਤੀ, ਯਾਰ ਬੜੀ ਚੜ੍ਹਦੀ ਕਲਾ ਹੈ, ਬੜਾ ਰੰਗਣ ਚੜ੍ਹਿਆ ਹੋਇਆ, ਉਹ ਪਿਛਲੀ ਕਮਾਈ ਕੀਤੀ ਹੈ, ਇਸ ਕਰਕੇ ਲੱਗੇ ਰਹਿਣ ਦੀ ਲੋੜ ਹੈ। ਚਲਤ ਚਲਤ ਤੈਸੇ ਪਹੁੰਚੈ ਠਿਕਾਨੋ ਜਾਏ, ਖੋਜਤ ਖੋਜਤ ਗੁਰ ਸ਼ਬਦ ਲਵਲੀਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।